ਲਓ ਵੀ ਸੱਜਣੋ, ਅੱਜ ਪਹੁੰਚੇ ਆ ਪਿੰਡ khiwa kalan, Mansa ਜ਼ਿਲ੍ਹੇ ਦਾ ਪਿੰਡ ਆ ਇਹ। ਅੱਜ ਤੁਹਾਡੇ ਖਾਤਰ ਫੇਰ ਤੂੜੀ ਵਾਲੇ ਰੀਪਰ ਲੈ ਕੇ ਆ ਗਏ, ਠੀਕ ਹੈ। khiwa kalan ਬਾਈਆਂ ਦਾ ਕੰਮ ਹੈ, ਚਹਿਲਾ ਨਾ ਬਾਈ, Chahal sale purchase ਦਾ ਕੰਮ ਆ ਬਾਈਆਂ ਦਾ, ਠੀਕ ਹੈ।
Chahal sale purchase.
ਖੀਵੇ ਕਲਾਂ ਪਿੰਡ ਆ ਤੇ ਬਾਕੀ ਆਪਾਂ ਬਾਈਆਂ ਤੋਂ ਮਸ਼ੀਨ ਦੀ ਡਿਟੇਲ ਲੈਂਦੇ ਆ। ਬਾਈ ਇਹਦਾ ਦੱਸਿਓ।
ਇਹ 2024 ਮਾਡਲ ਆ ਬਈ।
ਠੀਕ ਹੈ ਬਾਈ।
ਸਾਰਾ ਰੀਪਰ ਪੂਰਾ ਸਾਫ ਆ, ਓਰੀਜਨਲ, ਵੱਡੇ ਟਾਇਰਾਂ 'ਚ ਆ।
ਠੀਕ ਹੈ, ਟਾਇਰਾਂ ਤੇ ਨਿਗਾਹ ਮਰਾ ਦੇ ਬਾਈ, ਵੱਡੇ ਟਾਇਰਾਂ 'ਚ ਆ, ਬਾਕੀ ਨਵੇਂ ਟਾਇਰ ਨੇ। ਤੁਹਾਨੂੰ ਕੰਡੀਸ਼ਨ ਦੇਖ ਕੇ ਪਤਾ ਲੱਗ ਜੂ ਵੀ ਰੀਪਰ ਜਮਾ ਨਵਾਂ ਹੀ ਆ।
ਬਿਲਕੁਲ ਜਮਾ ਨਵਾਂ ਵਰਗਾ ਹੀ ਪਿਆ ਬਈ, ਕਿਤੋਂ ਰੰਗ ਨਹੀਂ ਉਤਰਿਆ, ਕੋਈ ਸਕ੍ਰੈਚ ਨਹੀਂ, ਸਾਰਾ ਲਵੇਟਾਂ ਦਾ, ਪੱਖਿਆਂ ਦਾ ਸਾਰਾ ਪੂਰਾ ਵਧੀਆ ਪਿਆ ਗਾ।
ਠੀਕ ਆ ਬਾਈ, ਟੁਕੜੀਆਂ ਟਕੜੀਆਂ ਦਾ ਓਕੇ ਹਰਾ?
ਇਹ ਟੁਕੜੀਆਂ ਦਾ ਦੋ ਸੀਜ਼ਨ ਚੱਲ ਗਏ, ਟੁਕੜੀਆਂ ਲੱਗਣੀਆਂ ਕੱਲੀਆਂ, ਬਾਕੀ ਹੋਰ ਕਿਸੇ ਕੰਮ ਦੀ ਲੋੜ ਨਹੀਂ।
ਠੀਕ ਆ, ਬੈਲਟਾਂ ਬੁਲਟਾਂ ਦਾ ਨਿਗਾਹ ਮਰਾ ਦੇ ਸਾਰੇ ਕਿਤੇ, ਬਾਕੀ ਕਿਤੇ ਹੱਥ ਲਾਉਣ ਦੀ ਲੋੜ ਨਹੀਂ। ਠੀਕ ਹੈ। ਮਾਡਲ ਕਿੰਨਾ ਬਾਈ ਇਹ?
ਇਹ 2024 ਹੋਈ।
24 ਮਾਡਲ ਆ। ਤੇ ਇਹਦਾ ਰੇਟ ਵਗੈਰਾ ਬਾਈ ਵੀਡੀਓ 'ਚ ਹੀ ਕਰਨਾ ਸਾਰੇ?
ਇਹ ਹਾਂ, ਇਹ ਬਈ ਕੀ ਆਪਾਂ ਦੇ ਦਾਂਗੇ 2,65,000 ਰੁਪਏ ਦੀ, ਬਾਕੀ ਥੋੜਾ ਬਹੁਤਾ ਮਾਨਤਾਨਾ ਕਰਦਾ।
ਠੀਕ ਆ ਬਾਈ। ਬਾਕੀ ਬਾਈ ਤੋਂ ਮਾਨਤਾਨ ਆਪਾਂ ਕਹਿ ਕੇ ਕਰਾ ਦਾਂਗੇ, ਕੋਈ ਗੱਲ ਨਹੀਂ। ਤੇ ਇਹ ਤੇ ਨਿਗਾਹ ਮਰਾ ਦੇ ਬਾਈ।
ਇਹ 2017 ਮਾਡਲ ਆ ਬਈ।
ਠੀਕ ਹੈ ਬਾਈ।
ਇਹ ਵੀ ਪੂਰਾ ਸਾਫ ਰੀਪਰ ਆ, ਇਹਦੇ ਬਲੇਡਾਂ ਦੇ ਇਹ
ਰੀਪਰ ਪੂਰਾ ਸਾਫ਼ ਆ ਬਾਈ ਕਹਿੰਦਾ ਕੁਛ ਤਾਂ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਹਾਲੇ ਲਿਬੜਾ ਲਿਬੜਾ ਖੜਾ, ਉਵੇਂ ਖੜਾ। ਠੀਕ ਹੈ। ਤੇ ਬਾਕੀ ਬਾਈ ਦੱਸ ਦੇ ਇਹਦੇ ਬਾਰੇ।
ਜਾਲ ਇਹਦਾ ਨਵਾਂ ਲੱਗਿਆ ਹੋਇਆ ਪਿਛਲੀ ਵਾਰੀ ਤੇ ਟੁਕੜੀਆਂ ਦੇ ਪਾਸੇ ਬਦਲਣ ਵਾਲੇ ਨੇ, ਬਾਕੀ ਕੰਡੀਸ਼ਨ ਦਾ ਪੂਰਾ ਸਾਫ ਆ। ਇਹਦੇ ਵੀ ਲਵੇਟ
ਠੀਕ ਆ ਬਾਈ, ਇੱਕ ਪਾਸੇ ਟੁਕੜੀਆਂ ਪਈਆਂ ਇਹਦੀਆਂ?
ਠੀਕ ਨੇਗੇ। ਹਾਂ, ਇੱਕ ਪਾਸੇ ਦੀਆਂ ਹੈਗੀਆਂ ਨੇ ਬਈ।
ਠੀਕ ਹੈ, ਟਾਇਰਾਂ ਟੂਰਾਂ ਦੀ ਨਿਗਾਹ ਮਰਾ ਦੇ ਬਾਈ। ਤੇ ਇਹਦੇ ਬਾਰੇ ਬਾਈ?
ਇਹ ਆ ਗਈ ਜਸਵੰਤ ਸੁਨਾਮ ਵਾਲਿਆਂ ਦੀ, ਇਹ ਵੀ 2025 ਮਾਡਲ ਆ।
ਠੀਕ ਹੈ ਬਾਈ।
ਇਹ 61 ਇੰਚੀ ਰੀਪਰ ਆ। ਇਹ ਵੀ ਸਾਰਾ ਬਿਲਕੁਲ ਇਹਦੇ ਨਾਲ ਤਾਂ ਸਾਰੀ ਸੌਕ ਟਰਾਲੀ ਬਣੀ ਹੋਈ ਆ, ਜਮਾ ਨਵਿਆਂ ਵਰਗੇ ਹੀ ਪਿਆ ਗਾ।
ਠੀਕ ਹੈ ਬਾਈ, ਟਾਇਰਾਂ ਟੂਰਾਂ ਤੇ ਇਹਦੇ ਵੀ ਨਿਗਾਹ ਮਰਾ ਦੇ, ਬੈਲਟਾਂ ਤੇ ਨਿਗਾਹ ਮਰਾ ਦੇ। ਠੀਕ ਹੈ, ਜਿਹੜੇ ਹਿਸਾਬ ਨਾਲ ਖੜੀਆਂ ਕੋਈ ਐ ਨਹੀਂ ਵੀ ਟਾਇਰ ਸੁੱਕੇ ਸਾਕੇ ਨਹੀਂ, ਸਾਰੇ ਨਵੇਂ ਵਰਗੇ ਟਾਇਰ ਨੇ।
ਇਹ ਤਾਂ ਚੱਲੀ ਬਹੁਤ ਘੱਟ ਆ ਗਈ, ਬਿਲਕੁਲ ਨਵਿਆਂ ਵਰਗੂ ਹੀ ਪਈ ਹੈਗੀ।
ਠੀਕ ਹੈ ਬਾਈ।
ਇਹਦੇ ਬਲੇਡਾਂ ਦੀ ਸਾਈਡ ਬਦਲ ਕੀ ਚੱਲੂ, ਇਹਨਾਂ ਤਾਂ ਕੋਈ ਹੱਥ ਲਾਉਣ ਦੀ ਲੋੜ ਨਹੀਂ ਹੋਰ ਰਿਪੇਅਰ ਦੇ।
ਠੀਕ ਹੈ ਬਾਈ।
ਹਾਂ, ਬਾਕੀ
ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਆ ਕੇ ਦੇਖ ਸਕਦੇ ਹੋ। ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹ ਬਈ ਦੇ ਦਾਂਗੇ 2.5 ਲੱਖ ਰੁਪਏ ਦੀ।
ਠੀਕ ਹੈ, ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਮਾਣ ਤਾਣ ਬਾਈ ਹੋਰ ਕਰ ਦਿਓ। ਤੇ ਇਹ ਤੇ ਨਿਗਾਹ ਮਰਾ ਦੇ ਬਾਈ, ਹੁਣ ਇਹਦੀ ਡਿਟੇਲ ਦੱਸਿਓ ਬਾਈ।
ਇਹ ਵਿਸ਼ਵਕਰਮਾ ਦਿੜਬੇ ਵਾਲਿਆਂ ਦੀ ਆ,
ਠੀਕ ਹੈ ਬਾਈ ਜੀ।
ਜਿਹੜੀ MLA ਵਾਲੀ ਕਹਿ ਦਿੰਦੇ ਨੇ ਉਹ ਆ ਗਈ। ਇਹ 2024 ਮਾਡਲ ਆ। ਇਹ ਵੀ ਰੀਪਰ ਪੂਰਾ ਸਾਫ ਆ, ਵੱਡੇ ਟਾਇਰਾਂ 'ਚ ਆ। ਇਹਦੇ ਬਲੇਡਾਂ ਦੇ ਪਾਸੇ ਬਦਲਣ ਵਾਲੇ ਤੇ ਪੱਖੇ ਪੁੱਖੇ ਲਵੇਟਾਂ ਦੀ ਸਾਰੀ ਵਧੀਆ ਹੈਗੀ।
ਠੀਕ ਹੈ, ਬਾਈ ਕੋਲੇ ਮਾਡਲ ਸਾਰੇ ਲਗਭਗ ਉੱਚੇ ਨੇ। ਠੀਕ ਹੈ, ਉਹ ਵੀ 24 ਮਾਡਲ ਸੀ, ਆ ਵੀ ਬਾਈ ਕਹਿੰਦਾ 24 ਮਾਡਲ ਹੀ ਆ।
ਹਾਂ ਜੀ,
ਠੀਕ ਹੈ, ਤੇ 57 ਇੰਚੀ ਕਟਰ ਆ।
ਇਹ 57 ਇੰਚੀ ਆ।
ਠੀਕ ਹੈ, ਟੁਕੜੀਆਂ ਤਕੜੀਆਂ ਬਾਈ ਕਹਿੰਦਾ ਓਕੇ ਆ। ਤੇ ਬਾਕੀ ਬੈਲਟਾਂ ਬੁਲਟਾਂ ਤੇ ਨਿਗਾਹ ਮਰਾ ਦੇ ਇਹਦੇ ਵੀ। ਠੀਕ ਹੈ, ਟਾਇਰਾਂ ਤੇ ਨਿਗਾਹ ਮਰਾ ਦੇ। ਤੇ ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ 2,25,000 ਰੁਪਏ।
ਠੀਕ ਹੈ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਇੱਕ ਬਾਈ ਕੋਲ ਇੱਧਰ ਖੜੀ ਆ ਕੇਐਸ ਬਾਈ, ਇਹ ਤੇ ਵੀ ਨਿਗਾਹ ਮਰਾਈ। ਇਹ ਕਿੰਨੇ ਮਾਡਲ ਆ ਬਾਈ?
ਇਹ 2025 ਮਾਡਲ ਆ।
ਠੀਕ ਹੈ, ਇਹ ਤਾਂ ਜਮਾ ਨਵੀਂ ਆ, 25 ਮਾਡਲ ਹੀ ਆ।
ਇਹ ਹਾਂ, ਇੱਕ ਸੀਜ਼ਨ ਹੀ ਚੱਲੀ ਆ, ਇਹ ਵੀ ਬਹੁਤ ਘੱਟ ਚੱਲੀ ਹੋਈ ਆ, ਵੱਡੇ ਟਾਇਰਾਂ 'ਚ ਆ।
ਠੀਕ ਹੈ ਬਾਈ।
ਤੇ ਰੰਗ ਪੇਂਟ ਦੀ ਤਾਂ ਸਾਰੀ ਮੰਨੇ ਤਾਂ ਇੱਕ ਸੀਜ਼ਨ ਚੱਲੀ ਕਰਕੇ ਓਰੀਜਨਲ ਹੀ ਆ।
ਠੀਕ ਹੈ।
ਪੱਖੇ ਲਵੇਟ ਦੀ ਸਾਰੀ ਵਧੀਆ ਪਈ ਆ।
ਟੁਕੜੀਆਂ ਟਕੜੀਆਂ ਇਹਦੀਆਂ ਵੀ ਓਕੇ ਆ ਵਿੱਚੋਂ?
ਹਾਂ ਹਾਂ, ਵਧੀਆ ਨੇ।
ਠੀਕ ਹੈ। ਪੱਖੇ ਪੁੱਖਿਆਂ ਦੀ ਟਾਇਰਾਂ ਟੂਰਾਂ ਤੇ ਨਿਗਾਹ ਮਰਾ ਦੇ ਬਾਈ ਇਹਦੇ। ਤੇ ਇਹਦਾ ਰੇਟ ਰੂਟ ਕੀ ਕਰਦੇ ਹੋ ਬਾਈ?
ਇਹਦਾ 2,85,000 ਰੁਪਇਆ।
ਠੀਕ ਆ। ਬਾਕੀ ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਸਾਰਿਆਂ 'ਚ ਹੀ ਹੋ ਜਾਊਗਾ।
ਹਾਂ ਹਾਂ, ਉਹ ਕਰ ਦਾਂਗੇ।
ਠੀਕ ਹੈ, ਤੁਸੀਂ ਬਾਕੀ ਆਪਦੀ ਤਸੱਲੀ ਕਰ ਲਿਓ ਦੇਖ ਕੇ। ਠੀਕ ਹੈ, ਆ ਕੇ ਤੁਸੀਂ ਨਿਗਾਹ ਮਾਰ ਸਕਦੇ ਹੋ ਸਾਰੀਆਂ ਮਸ਼ੀਨਾਂ ਤੇ, ਮਾਡਲ ਸਾਰੇ ਉੱਚੀ ਆ। ਠੀਕ ਹੈ, ਜਿਹੜਾ ਤੁਹਾਨੂੰ ਕੋਈ ਡਾਊਟ ਲੱਗਿਆ ਉਹ ਬਾਈ ਨਾਲ ਕੰਟੈਕਟ ਕਰਕੇ ਪੁੱਛ ਸਕਦੇ ਹੋ। ਬਾਈ, ਨੰਬਰ ਤਾਂ ਬੋਲ ਦਿਓ ਆਪਣਾ।
ਨੰਬਰ ਆਪਣਾ 78149 09117 81463 ਤੇ 00676।
ਬਾਕੀ ਆਪਾਂ ਵੀਡੀਓ ਤੇ ਨੰਬਰ ਲਾ ਦਾਂਗੇ, ਕੋਈ ਗੱਲ ਨਹੀਂ, ਡਿਸਪਲੇ ਤੇ ਉੱਪਰ ਨੰਬਰ ਲਾ ਦਾਂਗੇ, ਬਾਈ ਨਾਲ ਕੰਟੈਕਟ ਕਰ ਲਿਓ। ਫੋਟੋ ਵੀਡੀਓ ਮੰਗਾਉਣੀ ਆ ਕੋਈ, ਬਾਈ ਕਹਿੰਦਾ ਦੱਸ ਦਿਓ, ਕੋਈ ਗੱਲ ਨਹੀਂ। ਠੀਕ ਹੈ, ਮਾਣ ਤਾਣ ਆਪਾਂ ਕਰਾਵਾਂਗੇ ਬਾਈ ਤੋਂ ਕਹਿ ਕੇ, ਤੇ ਤੁਸੀਂ ਦੱਸ ਦਿਓ ਬਸ ਆ ਕੇ ਵੀ ਆਪਣੀ ਵੀਡੀਓ ਦੇਖ ਕੇ ਆਏ ਆ। ਠੀਕ ਹੈ, ਮਾਣ ਤਾਣ ਬਾਈ ਕਹਿੰਦਾ ਖੁੱਲਾ ਕਰਾ ਦਾਂਗੇ, ਕੋਈ ਗੱਲ ਨਹੀਂ, ਕਹਿ ਦਾਂਗੇ ਬਾਈ ਨੂੰ। ਬਾਕੀ ਤੁਸੀਂ ਤਸੱਲੀ ਆਪਦੀ ਆਪ ਕਰ ਲਿਓ। ਮਸ਼ੀਨਾਂ ਬਾਈ ਕੋਲੇ ਖੜੀਆਂ ਹੁੰਦੀਆਂ ਚਾਰ ਪੰਜ ਹਰ ਵਕਤ। ਬਾਈ ਦਾ ਕੰਮ ਆ। ਇੱਧਰ ਵੀ ਨਿਗਾਹ ਮਰਾ ਦੇ ਸਾਰੇ।